ਤਾਂ ਪਟਿਆਲਾ ਤੋਂ ਇੱਕ ਵਾਰ ਫਿਰ ਚਿੰਤਾ ਦੇ ਵਿੱਚ ਪਾ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਪੁਰਾਣਾ ਕੇਕ ਖਾ ਕੇ ਬੱਚੇ ਦੇ ਬਿਮਾਰ ਹੋਣ ਦਾ ਮਾਮਲਾ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ, ਵੀਡੀਓ ਸੋਸ਼ਲ ਮੀਡੀਆ ਤੇ ਖੂਬ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਦਰਅਸਲ ਪਟਿਆਲਾ ਦੀ ਗੁਰਬਖਸ਼ ਕਲੋਨੀ ਦੇ ਵਿੱਚ ਇੱਕ ਬੇਕਰੀ ਜਨਮ ਦਿਨ ਦੇ ਲਈ ਇੱਕ ਕੇਕ ਮੰਗਵਾਇਆ ਜਾਂਦਾ ਹੈ। ਇੱਕ ਪਰਿਵਾਰ ਦੇ ਵੱਲੋਂ ਉਸ ਕੇਕ ਨੂੰ ਕੱਟ ਕੇ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ, ਪਰ ਜਦੋਂ ਖੁਸ਼ੀਆਂ ਮਨਾਉਣ ਤੋਂ ਬਾਅਦ ਜਦੋਂ ਉਸ ਕੇਕ ਨੂੰ ਟੇਸਟ ਕੀਤਾ ਜਾਂਦਾ ਹੈ, ਜਦੋਂ ਕੇਕ ਪਰਿਵਾਰ ਖਾਂਦਾ ਹੈ, ਤਾਂ ਉਸ ਦੇ ਵਿੱਚੋਂ ਅਜੀਬ ਜਿਹਾ ਸਵਾਦ ਆਉਂਦਾ ਹੈ ਤੇ ਗਾਹਕ ਇਸ ਦੀ ਸ਼ਿਕਾਇਤ ਲੈ ਕੇ ਦੁਕਾਨਦਾਰ ਦੇ ਕੋਲ ਪਹੁੰਚ ਜਾਂਦਾ ਹੈ, ਬੇਕਰੀ ਮਾਲਕ ਦੇ ਕੋਲ ਪਹੁੰਚ ਜਾਂਦਾ ਹੈ, ਜਿਸ ਤੋਂ ਬਾਅਦ ਬੇਕਰੀ ਮਾਲਕ ਨੂੰ ਕੋਈ ਗੱਲ ਨਹੀਂ ਸੁੱਝੀ ਤੇ ਉਹ ਆਪਣੀਆਂ ਸਫਾਈਆਂ ਦਿੰਦਾ ਹੋਇਆ ਨਜ਼ਰ ਆਇਆ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਤੁਹਾਨੂੰ ਦੱਸ ਦਈਏ, ਇੱਥੇ ਕਾਬਲੇ ਜ਼ਿਕਰ ਹੈ ਕਿ ਪਟਿਆਲਾ ਤੋਂ ਪਹਿਲਾਂ ਵੀ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਜਿਹੜਾ ਬੇਹਾ ਕੇਕ ਜਾਂ ਕਹਿ ਲਈਏ ਕਿ ਇੱਕ ਜ਼ਹਿਰੀਲਾ ਕੇਕ ਖਾਣ ਤੋਂ ਬਾਅਦ ਬੱਚੇ ਦੀ ਮੌਤ ਹੋ ਗਈ ਸੀ, ਤੇ ਉਸ ਤੋਂ ਬਾਅਦ ਹੁਣ ਅਜਿਹੇ ਇੱਕ ਹੋਰ ਮਾਮਲੇ ਦਾ ਸਾਹਮਣੇ ਆਉਣਾ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜੇ ਕਰਦਾ ਹੈ। ਸਿਹਤ ਵਿਭਾਗ ਦੀਆਂ ਜਿਹੜੀਆਂ ਕਹਿ ਸਕਦੇ ਕਾਰਗੁਜ਼ਾਰੀਆਂ ਤੇ ਸਵਾਲੀਆ ਨਿਸ਼ਾਨ ਖੜੇ ਹੁੰਦੇ ਨੇ ਕਿ ਸਮੇਂ-ਸਮੇਂ ਸਿਰ ਇਹਨਾਂ ਬੇਕਰੀਆਂ ਦੇ ਉੱਤੇ ਛਾਪੇਮਾਰੀ ਕਿਉਂ ਨਹੀਂ ਕੀਤੀ ਜਾਂਦੀ, ਇਹਨਾਂ ਦੇ ਕੁਆਲਿਟੀ ਟੈਸਟ ਕਿਉਂ ਨਹੀਂ ਕੀਤੇ ਜਾਂਦੇ, ਇਹਨਾਂ ਨੂੰ ਹਦਾਇਤਾਂ ਕਿਉਂ ਨਹੀਂ ਦਿੱਤੀਆਂ ਜਾਂਦੀਆਂ। ਤੇ ਜੇਕਰ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ, ਛਾਪੇਮਾਰੀਆਂ ਕੀਤੀਆਂ ਜਾਂਦੀਆਂ ਨੇ, ਤਾਂ ਫਿਰ ਵੀ ਇਹਨਾਂ ਬੇਕਰੀ ਮਾਲਕਾਂ ਦੇ ਕੰਨ ਦੇ ਉੱਤੇ ਜੂੰ ਕਿਉਂ ਨਹੀਂ ਸਰਕਦੀ ਕਿ ਉਹ ਬਾਰ-ਬਾਰ ਅਜਿਹਾ ਕੁਝ ਕਰਦੇ ਨੇ। ਤਾਂ ਪਟਿਆਲਾ ਤੋਂ ਇੱਕ ਵਾਰ ਫਿਰ ਮਾਮਲਾ ਸਾਹਮਣੇ ਆਇਆ, ਜਿੱਥੇ ਪੁਰਾਣਾ ਕੇਕ ਖਾਣ ਦੇ ਨਾਲ ਬੱਚੇ ਦੀ ਹਾਲਤ ਵਿਗੜੀ ਹੋਈ ਦੱਸੀ ਜਾ ਰਹੀ ਹੈ ਤੇ ਦੂਜੇ ਪਾਸੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਜੇਕਰ ਗੱਲ ਕਰੀਏ ਕੇਕ ਜਿਹੜਾ ਬੇਕਰੀ ਮਾਲਕ ਦੀ, ਤਾਂ ਉਸ ਦੇ ਵੱਲੋਂ ਆਪਣੀ ਸਫਾਈ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਵੀ ਦੇਖੋ ਵੀਡੀਓ।
ਅੱਗੇ ਉਹ ਸਪਲਾਈ ਦਿੰਦੇ ਨੇ।
ਭਾਈ, ਤੁਸੀਂ ਸਾਡੇ ਬੱਚੇ ਮਾਰਨੇ। ਆਹ ਦੇਖੋ ਮਹਾਰਾਜ, ਕੀ ਹੈ ਇਹ?
ਕੀ ਹੈ?
ਖਰਾਬ ਨਿਕਲਿਆ ਜੀ, ਟੇਸਟ ਕਰਕੇ ਦੇਖੋ ਤੁਸੀਂ।
ਪਹਿਲਾਂ ਹੀ ਤੁਹਾਨੂੰ ਪਤਾ ਮਹਾਰਾਜ, ਕਿੰਨੇ ਕੁਆਲਟੀਆਂ ਕੁਆਲਟੀਆਂ ਦੇ ਕੰਮ ਚੱਲ ਰਹੇ ਆ ਮਹਾਰਾਜ, ਤੁਸੀਂ ਆਪ ਸਿਆਣੇ ਹੋ ਮਹਾਰਾਜ।
ਨਹੀਂ ਨਹੀਂ, ਮੈਂ
ਹੁਣ ਇਹ ਤਾਂ ਇੰਨਾ ਸ਼ੁਕਰ ਮਹਾਰਾਜ, ਅਸੀਂ ਕਿਸੇ ਨੇ ਹਾਲੇ ਸਿਰਫ ਦੋ ਜਵਾਕਾਂ ਨੇ ਖਾਧਾ, ਤੀਜਾ ਮੈਂ ਲੀਤਾ ਔਰ ਜਮਾ ਹੀ ਉਹ ਹੋਇਆ ਹੋਇਆ ਮਹਾਰਾਜ। ਤੁਸੀਂ ਬਾਈਟ ਲੈ ਕੇ ਦੇਖੋ ਉੱਪਰ ਵਾਲੀ।
ਉਹ ਸਮੈਲ ਨਾਲ ਹੀ ਪਤਾ ਲੱਗ ਜਾਂਦਾ ਬਾਈਟ ਦਾ, ਤਾਂ ਕੋਈ ਟੈਨਸ਼ਨ ਨਹੀਂ ਹੈਗੀ। ਕੱਢੀ ਦੂਸਰਾ ਕੇ ਕੱਢੀ ਰ
ਦੇਖੋ ਵੀਰ ਜੀ, ਗੱਲ ਉਹ ਨਹੀਂ ਹੈਗੀ ਮੇਨ। ਮਹਾਰਾਜ, ਤੁਹਾਨੂੰ ਆਪ ਧਿਆਨ ਦੇਣਾ ਚਾਹੀਦਾ ਇਹ ਚੀਜ਼ਾਂ ਦੇ ਉੱਤੇ। ਤੁਹਾਨੂੰ ਪਤਾ ਕਿੰਨੇ ਬੱਚੇ ਮਰ ਗਏ ਜਾਂ ਕਹਿ ਲਓ ਤੁਸੀਂ ਬਿਮਾਰ ਹੋ ਰਹੇ ਨੇ ਇਹ ਚੀਜ਼।
ਐਟ ਪ੍ਰੈਜ਼ੈਂਟ ਵੀ ਕੇਕ ਫਰੈਸ਼ ਹੈ, ਸਵੇਰ ਦਾ ਆਇਆ ਪਿਆ
ਮਹਾਰਾਜ ਫਿਰ ਖਰਾਬ।